ਜੀ ਕਾ khalsa
waheguru ਸਾਹਿਬ ਜੀਓ।
ਸਾਧ ਸੰਗਤ ਜੀ, ਪਹਿਲੇ ਪ੍ਰਸ਼ਨ ਹਨ ਕਿ ਗੁਰੂ ਮਹਾਰਾਜ ਸਾਹਿਬ ਨੇ ਅਰਥ ਕਿੱਥੇ ਪੜ੍ਹਾਏ ਹਨ ਗੁਰੂ ਗ੍ਰੰਥ ਸਾਹਿਬ ਦੇ? ਅਰਥ ਬਾਨਵੇਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੜ੍ਹਾਏ ਹਨ। ਦੂਜਾ ਪ੍ਰਸ਼ਨ, ਜਲ ਸਾਹਿਬ ਕਿੱਥੇ ਉਚਾਰਿਆ ਹੈ? ਜਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੁਮੇਰ ਪਰਬਤ ਤੇ ਉਚਾਰਿਆ ਹੈ। ਦੂਸਰੀ ਵਾਰ akaal ਪੁਰਖ ਦੇ ਸਨਮੁਖ ਉਚਾਰਿਆ ਹੈ। ਤੀਜੀ ਵਾਰ ਜਗਤ ਦੇ ਉਧਾਰ ਵਾਸਤੇ ਗੁਰੂ ਅੰਗਦ ਸਾਹਿਬ ਜੀ ਨੂੰ ਉਪਦੇਸ਼ ਦਿੱਤਾ ਹੈ। ਚੌਥਾ ਮਹਾਰਾਜ ਸਾਹਿਬ ਜੀ ਸਿੱਖ ਤੇ ਗੁਰੂ ਦੇ ਪ੍ਰਸ਼ਨ ਸੰਵਾਦ ਦੁਆਰਾ ਉਚਾਰਿਆ ਹੈ। ਅਰਥ ਪਹਿਲੇ ਗੁਰੂ ਦਸਮ ਪਾਤਸ਼ਾਹ ਜੀ ਨੂੰ ਪੜ੍ਹਾਉਣਾ ਕੀਤੇ ਗੁਰੂ ਗ੍ਰੰਥ ਸਾਹਿਬ ਨੇ। ਅਤੇ ਗੁਰੂ ਨਾਨਕ ਸਾਹਿਬ ਦਾ ਗੁਰੂ ਕੌਣ ਸੀ, ਇਹਦੀ ਬਾਬਤ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲਾਂ ਤਾਂ ਸਵੈਮ ਗੁਰੂ ਹਨ ਆਪ। ਤਾਂ ਮਰਜ਼ਾਦਾ ਅਨੁਸਾਰ ਇਹ ਵਿਚਾਰ ਹੈ ਕਿ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਸਾਹਿਬ ਜੀ ਤੇ ਦੇਹ ਨੂੰ ਗੁਰੂ ਨਹੀਂ ਧਾਰਿਆ, akaal ਪੁਰਖ waheguru ਨੂੰ ਗੁਰੂ। ਜਦੋਂ ਦੇਹੀ ਦੁਆਰਾ ਸੱਚੇ ਪਾਤਸ਼ਾਹ ਸੱਚਖੰਡ ਵਿੱਚ ਗਏ ਹੈ, ਉਸ ਵਕਤ ਮਹਾਰਾਜ ਨੇ ਕਿਹਾ ਵੀ ਕੱਲ ਦੀ ਦੁਨੀਆ ਦੇ ਅੰਦਰ ਇਹ ਮਰਜ਼ਾਦਾ ਗੁਰੂ ਧਾਰ ਕੇ ਉਪਦੇਸ਼ ਦੇਈਦਾ ਹੈ। ਸੋ ਆਪ ਹੀ akaal ਪੁਰਖ ਨੂੰ ਗੁਰੂ ਸਰੂਪ ਹੋ ਕੇ ਇਹ ਜਿਹੜਾ ਮਹਾਮੰਤਰ ਹੈ ਇਹ ਉਚਾਰਨ ਕੀਤਾ। ਆਪ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਹਰ ਗੁਰ ਮੂਰਤ ਏਕਾ ਵਰਤੇ ਨਾਨਕ ਹਰ ਗੁਰ ਭਾਇਆ, ਇਹ ਬਚਨ ਕੀਤੇ। ਗੁਰੂ ਤੇ akaal ਪੁਰਖ ਕੋਈ ਗੁਰੂ ਨਹੀਂ ਤੇ ਗੁਰੂ akaal ਪੁਰਖ ਹੀ ਸਾਨੂੰ ਭਾਉਂਦਾ। ਆਪਦੀ ਬਾਣੀ ਵਿੱਚ ਗੁਰੂ ਨਹੀਂ ਲੁਕੋਇਆ। ਮਹਾਰਾਜ ਸਾਹਿਬ ਜੀ ਨੇ ਆਪ ਦੱਸਿਆ ਹੈ, ਅਪਰੰਪਰ ਪਾਰਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਤਤ ਵਿਅੰਜਨ ਜੋਤ ਸਵਾਈ ਸੋਹੰ ਭੇਦ ਨ ਕੋਈ ਜੀਉ। ਤਤ ਵਿਅੰਜਨ ਜੋਤ ਸਵਾਈ ਸੋਹੰ ਭੇਦ ਨ ਕੋਈ ਜੀਉ। ਅਪਰੰਪਰ ਪਾਰਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਅਤੇ ਗੁਰੂ ਦੀ ਬਾਬਤ ਕਈਆਂ ਨੇ ਕਿਹਾ ਕਿ ਸੰਤ ਨੇ ਗੁਰੂ ਸਾਹਿਬ ਦਾ ਗੁਰੂ ਸੀ, ਅਤੇ ਸੰਤ ਨੇ ਗੁਰੂ ਸਾਹਿਬ ਜੀ ਨੂੰ ਗੁਰੂ ਧਾਰਿਆ ਸੀ। ਇਹ ਜਿਹੜਾ ਕਹਿੰਦੇ ਹਨ ਕਿ ਗਲਤੀ ਕਰਦੇ ਆ। ਸੰਤ ਨੇ ਜਿਹੜਾ ਸੀ ਉਹ ਸਾਧ ਸੰਗਤ ਜੀ ਸਤਿਗੁਰੂ ਮਹਾਰਾਜ ਸਾਹਿਬ ਜੀ ਨੂੰ ਜਦੋਂ ਸੰਤ ਉੱਤਰਾਖੰਡ ਤੋਂ ਆਉਂਦਿਆਂ ਉਹਨੂੰ ਸੱਚਖੰਡ ਤੋਂ ਮਿਲੇ ਹੈ, ਉਹ ਸਾਧੂ ਸੰਤ ਜਿਹੜੇ ਦਰਸ਼ਨਾਂ ਦੀ ਮਹਾਰਾਜ ਦੀ ਪਿਆਸ ਕਰਦੇ ਸਨ, ਜਿਹੜੇ ਕਹਿੰਦੇ ਸੱਚੇ ਸੌਦੇ ਲਾ ਕੇ ਉਹਨੂੰ ਗੁਰੂ ਧਾਰਿਆ। ਉਹ ਤਾਂ ਸਾਧ ਸੰਗਤ ਸੱਤ ਦਿਨ ਦੇ ਭੁੱਖੇ ਸਨ ਤੇ ਨਾਨਕ ਪ੍ਰਕਾਸ਼ ਹੁੰਦਾ ਹੈ, ਜਦੋਂ ਗੁਰੂ ਮਹਾਰਾਜ ਸਾਹਿਬ ਰਸ ਦੇ ਕੇ ਬੈਠ ਗਏ, ਉਸ ਵੇਲੇ ਕਹਿਣ ਲੱਗੇ ਮਹਾਰਾਜ ਆਪੇ ਅਸੀਂ ਕਰ ਲਵਾਂਗੇ ਤੇ ਤੁਸੀਂ ਚਲੇ ਜਾਓ। ਸਾਧਾਂ ਨੂੰ ਪੁੱਛਿਆ ਵੀ ਮਹਾਰਾਜ ਤੁਸੀਂ ਕਾਰਨ ਕੀ ਹੈ? ਇਹ ਉੱਤਰ ਕਹਿੰਦੇ ਮੈਂ ਉਹਨਾਂ ਤੇਜ ਨਹੀਂ ਸਹਾਰ ਸਕਿਆ, ਆਪ ਪਰਮੇਸ਼ਰ ਨੂੰ ਸਨ ਗੁਰੂ ਨਾਨਕ ਸਾਹਿਬ, ਉਹਨਾਂ ਦੇ ਸਾਹਮਣੇ ਮੈਂ ਬੈਠ ਨਹੀਂ ਸਕਦਾ, ਇਸ ਕਰਕੇ ਮੈਂ ਇਜਾਜ਼ਤ ਦੇ ਦਿੱਤੀ ਹੈ। ਇਹ ਦੇਖ ਲਓ ਨਾਨਕ ਪ੍ਰਕਾਸ਼ ਇਸ ਤਰ੍ਹਾਂ ਉਹਨੂੰ ਗੁਰੂ ਮਹਾਰਾਜ ਕੀ ਧਾਰਨਾ ਸੀ। ਸੱਚੇ ਸੌਦੇ ਦੀ ਬਾਬਤ ਇਸ ਪ੍ਰਕਾਰ ਜ਼ਿਕਰ ਹੈ।
ਉਹਨਾਂ ਸਾਧਾਂ ਨੂੰ ਸੱਤਾਂ ਦਿਨ ਭੁੱਖਿਆਂ ਨੂੰ ਅੰਨ ਦਿੱਤਾ ਹੈ। ਤੇ ਸੰਤ ਨੇ ਨਾਨਕ ਦਾਨ ਦਾਨ ਸੰਤ ਨੇ ਮੰਗੋ, ਇਹਦੇ ਬਾਬਤ ਜਿਹੜਾ ਸਵਾਲ ਕਰਦੇ ਵੀ ਸੰਤ ਨੇ ਕਿਸੇ ਨੂੰ ਦਾਨ ਮੰਗਦਾ ਗੁਰੂ ਸਾਹਿਬ ਦੇ ਪਾਸੋਂ, ਇਹ ਉੱਤਰ ਦਿੱਤੇ ਉਹਨਾਂ ਦੇ ਬਾਬਤ। ਇਸ ਕਰਕੇ ਗੁਰੂ ਨਾਨਕ ਸਾਹਿਬ ਦਾ ਗੁਰੂ ਕੋਈ ਦੇਹ ਧਾਰੀ ਨਹੀਂ ਸੀ। ਜੇ ਕਹਿਣ ਵੀ ਰਾਮਚੰਦਰ ਤੇ ਕ੍ਰਿਸ਼ਨ ਨੂੰ ਗੁਰੂ ਧਾਰੇ ਆਪ ਕੇ, ਰਾਮਚੰਦਰ ਜੀ ਨੂੰ ਸ਼ਰਾਪ ਹੋ ਗਿਆ ਸੀ ਵਿਸ਼ਨੂੰ ਭਗਵਾਨ ਨੂੰ, ਜਦ ਨਾਰਦ ਮੁਨੀ ਨੇ ਸ਼ਰਾਪ ਦਿੱਤਾ ਹੈ ਕਿ ਜਾਂ ਤੇਰੀ ਸਰਬੱਗਤਾ ਨਾਸ ਹੋ ਜਾਵੇ ਤੇ ਤੂੰ ਤੇਰੀ ਇਸਤਰੀ ਗਵਾਚ ਜਾਵੇ, ਬਾਂਦਰਾਂ ਵਾਲੇ ਮੂੰਹ ਹੀ ਤੇਰੀ ਰੱਖਿਆ ਕਰਨ। ਇਹ ਸ਼ਰਾਪ ਕਰਕੇ ਰਾਮਚੰਦਰ ਦੀ ਸਰਬੱਗਤਾ ਨਾਸ ਹੋ ਗਈ ਸੀ। ਉਹ ਦੇਹ ਧਾਰੀ ਵਿਸ਼ੇਸ਼ ਗੁਰੂ ਨੂੰ ਧਾਰਿਆ ਸੀ ਜੀਵ ਕੋਟੀ ਦੇ ਨੂੰ। ਗੁਰੂ ਸਾਹਿਬ ਤਾਂ ਸਰਬ ਕਲਾ ਸਮਰੱਥ ਹਨ। ਇਹਨਾਂ ਨੂੰ ਜੀਵ ਕੋਟੀ ਦਾ ਗੁਰੂ ਇਹ ਉਦਾਸੀ ਨੇ ਇੱਕ ਟੀਕਾ ਜੱਜ ਸਾਹਿਬ ਦਾ ਸੱਠ ਸਾਲ ਹੋਏ ਆ ਰਚਿਆ, ਉਹਦੇ 'ਚ ਲਿਖਿਆ ਹੈ ਕਿ ਗੁਰੂ ਸਾਹਿਬ ਸਰਬੱਗ ਸਨ। ਇਸ ਕਰਕੇ ਗੁਰੂ ਨੂੰ ਜੀਵ ਕੋਟੀ ਦਾ ਗੁਰੂ ਧਾਰਨ ਦੀ ਲੋੜ ਨਹੀਂ ਸੀ। ਇਹ ਕਹਿਣ ਵੀ ਕ੍ਰਿਸ਼ਨ ਨੇ ਗੁਰੂ ਕਿਉਂ ਸੰਦੀਪਨ ਧਾਰਿਆ, ਕਹਿੰਦੇ ਕ੍ਰਿਸ਼ਨ ਵੀ ਰਾਮਚੰਦਰ ਦਾ ਅਵਤਾਰ ਹੀ ਸੀ। ਕ੍ਰਿਸ਼ਨ ਨੇ ਜੋ ਰਾਮਚੰਦਰ ਨੂੰ ਖੁਸ਼ ਹੋ ਕੇ ਕਿਹਾ ਸੀ ਤੁਹਾਨੂੰ ਮੈਂ ਦੁਆਪਰ 'ਚ ਵਰਾਂਗਾ, ਉਹ ਗੋਪੀਆਂ ਦੇ ਵਰਨ ਵਾਸਤੇ ਕ੍ਰਿਸ਼ਨ ਲੀਲਾ ਕਰਨ ਵਾਸਤੇ ਜੰਮਿਆ ਸੀ ਨਾ ਕ੍ਰਿਸ਼ਨ। ਇਸ ਕਰਕੇ ਉਹ ਵੀ ਉਸ ਨਦੀ ਵਿੱਚ ਉੜਿਆ ਹੋਣੇ ਕਰਕੇ ਉਸ ਸੰਦੀਪਨ ਨੂੰ ਗੁਰੂ ਤੇ ਦੁਰਵਾਸੇ ਰਿਸ਼ੀ ਨੂੰ ਗੁਰੂ ਧਾਰਿਆ। ਇਹ ਉੱਤਰ ਉਹਨਾਂ ਨੇ ਇੱਕ ਟੀਕਾ ਕੀਤਾ ਉਦਾਸੀ ਸੰਤ ਨੇ ਗੁਰੂ ਮਹਾਰਾਜ ਸਾਹਿਬ ਦੇ ਜਪ ਸਾਹਿਬ ਦਾ, ਉਹਦੇ ਵਿੱਚ ਇਹ ਲਿਖਿਆ ਹੋਇਆ ਜੇਕਰ ਇਸੇ ਪ੍ਰਕਾਰ ਗੁਰੂ ਨਾਨਕ ਸਾਹਿਬ ਜੀ ਕਿਸ ਕਾਰਨ ਵਾਸਤੇ ਅਵਤਾਰ ਆਏ ਹੈ, ਇਹਦੀ ਬਾਬਤ ਨਿਮਿਤ ਕੀ ਸੀ ਗੁਰੂ ਦਾ। ਜਿੰਨੇ ਗੁਰੂ ਹੋਏ ਆ ਦੁਨੀਆ ਵਿੱਚ, ਜਿੰਨੇ ਅਵਤਾਰ ਹੋਏ ਆ, ਉਹ ਕਿਸੇ ਨਾ ਕਿਸੇ ਨਿਮਿਤ ਨੂੰ ਹੋਏ ਆ। ਨਿਮਿਤ ਸਾਧ ਸੰਗਤ ਜੀ, ਮੱਛ ਅਵਤਾਰ ਜਿਹੜਾ ਹੋਇਆ ਇੱਕ ਕਲਾ ਅਵਤਾਰ ਹੋਇਆ ਤੇ ਕੱਛ ਅਵਤਾਰ ਵੀ ਕਲਾ ਹੋਇਆ ਹੈ। ਇਸੇ ਪ੍ਰਕਾਰ ਬਾਵਨ ਅਵਤਾਰ ਬਾਰਾਂ ਕਲਾ ਵਾਲਾ ਹੋਇਆ ਹੈ ਅਤੇ ਰਾਮ ਚੰਦਰ ਜੀ ਚੌਦਾਂ ਕਲਾ ਵਾਲੇ ਹੋਏ ਹੈ, ਕ੍ਰਿਸ਼ਨ ਜੀ ਸੋਲਾਂ ਕਲਾ ਵਾਲੇ ਮੰਨੇ ਹਨ। ਇਹਨਾਂ ਵਿੱਚੋਂ ਰਾਮ ਕ੍ਰਿਸ਼ਨ ਆਦਿ ਜਿਹੜੇ ਅਵਤਾਰ ਹੈ ਇਹ ਪੂਰਨ ਮੰਨੇ ਆ ਵਿਸ਼ਨੂੰ ਦੇ। ਇਹਨਾਂ ਦੇ ਤੁਲ ਸੀ ਗੁਰੂ ਸਾਹਿਬ ਤੋਂ ਸ਼ਕਤੀ ਤੇ ਵਿਅਕਤੀ ਤੇ ਪ੍ਰਗਿਆ, ਇੱਕ ਤਾਂ ਸ਼ਕਤੀ, ਇੱਕ ਵਿਅਕਤੀ, ਇੱਕ ਪ੍ਰਗਿਆ, ਇੱਕ ਕਰਤੱਵ ਤੇ ਇੱਕ ਆਯੂ, ਇਹ ਪੰਜਾਂ ਚੀਜ਼ਾਂ ਦਾ ਅਵਤਾਰ ਦਾ ਨਿਰਣਾ ਕਰੀਦਾ। ਸ਼ਕਤੀ ਰਾਮਚੰਦਰ ਨੂੰ ਕੌਸ਼ੱਲਿਆ ਨੂੰ ਦਿਖਾਈ, ਉਹ ਦੇਵੀ ਦੀ ਪੂਜਾ ਕਰਨ ਦੇ ਵਿੱਚ ਇਹ ਦਿਖਾਈ। ਕ੍ਰਿਸ਼ਨ ਨੇ ਜਸੋਧਨ ਤੋਂ ਮੂੰਹ ਅੱਡ ਕੇ ਸ਼ਕਤੀ ਦਿਖਾਈ, ਉਹ ਵਿਰਾਟ ਦਿਖਾਇਆ ਉਹਦਾ ਸਰੂਪ। ਇਸੇ ਪ੍ਰਕਾਰ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਜੋ ਦੇਵਤੇ ਪੂਜਨ ਕਰਨ ਵਾਸਤੇ ਆਏ ਸੀ, ਮਾਤਾ ਜੀ ਨੂੰ ਉਸਨੇ ਸ਼ਕਤੀ ਤੇ ਪਿਤਾ ਜੀ ਨੂੰ ਵਿਖਾਉਣਾ ਕੀਤੀ। ਇਹ ਤਾਂ ਮਹਾਰਾਜ ਸਾਹਿਬ ਦੀ ਸ਼ਕਤੀ ਜਿਹੜੀ ਹੈ ਤੇ ਸੱਪ ਨੂੰ ਛਾਂ ਕਰਨੀ, ਗੁਰੂ ਸਾਹਿਬ ਦੇ ਉੱਤੇ ਨਦੀਆਂ ਤੇ ਨਾਲਿਆਂ ਨੂੰ ਰਾਹ ਦੇਣਾ, ਸਮੁੰਦਰ ਤੇ ਉਹ ਧਰਤੀ ਨੂੰ ਤੁਰੇ ਫਿਰਨਾ, ਪਹਾੜਾਂ ਗੋਬਰ ਸਾਗਰ ਨਾਲ, ਇਹ ਗੁਰੂ ਸਾਹਿਬ ਦੀ ਜਿਹੜੀ ਵਿਸ਼ੇਸ਼ ਸ਼ਕਤੀ ਹੈ। ਉਹਨਾਂ ਦੀ ਸ਼ਕਤੀ ਜਿਹੜੀ ਹੈ ਉਹ ਕੇਵਲ ਆਪਣੇ ਮਾਣ ਵਾਸਤੇ ਹੈ। ਸਤਿਗੁਰਾਂ ਦੀ ਸ਼ਕਤੀ ਜੀਆਂ ਦੇ ਕਲਿਆਣ ਕਰਨ ਵਾਸਤੇ ਹੈ। ਜੇ ਕਿਤੇ ਦਿਖਾਈ ਹੰਕਾਰੀਆਂ ਦਾ ਹੰਕਾਰ ਤੋੜਨ ਵਾਸਤੇ ਬੜੀ ਕੁਲਹਾੜੀ ਦਾ ਪਾਣੀ ਖਿੱਚਿਆ ਜੇ ਜੇ ਸਿਰਾ ਨਹੀਂ ਚੱਕ ਸਕਿਆ ਗੋਰਖਨਾਥ ਆਦਿਕ, ਇਹ ਸ਼ਕਤੀਆਂ ਜੋ ਦਿਖਾਈਆਂ ਹਨ ਉਹਨਾਂ ਦਾ ਮਾਣ ਮੇਟਣ ਵਾਸਤੇ ਗੁਰੂ ਸਾਹਿਬ ਦਿਖਾਈਆਂ। ਉਹ ਸ਼ਕਤੀ ਕਰਕੇ ਗੁਰੂ ਸਾਹਿਬ ਘੱਟ ਨਹੀਂ ਕਿਸੇ ਤੋਂ, ਉਹਨਾਂ ਅਵਤਾਰਾਂ ਨਾਲੋਂ ਪੂਰਨ ਹਨ। ਤੇ ਵਿਅਕਤੀ ਸਰੀਰ ਕਰਕੇ ਮਹਾਰਾਜ ਸਾਹਿਬ ਦਾ ਜਿਹੜਾ ਸੀ ਬਾਲਕ ਵਾਸਤੇ ਕੀ ਕਰਦੇ ਜਾਣਾ ਉਹ ਮਾਰੋ ਵਾਸਤੇ, ਉਸ ਵਕਤ ਜਿਹੜੀ ਵਿਅਕਤੀ ਸੀ ਗੁਰੂ ਸਾਹਿਬ ਦੀ ਵਿਅਕਤੀ ਨੂੰ ਵੇਖ ਕੇ, ਰਾਮਚੰਦਰ ਦੀ ਵਿਅਕਤੀ ਨੂੰ ਵੇਖ ਕੇ ਮੋਹਿਤ ਹੋ ਗਈਆਂ ਸਨ ਤੇ ਕ੍ਰਿਸ਼ਨ ਰੂਪ ਧਾਰ ਕੇ ਉਹਨਾਂ ਨੂੰ ਵਰਿਆ ਸੀ। ਗੁਰੂ ਸਾਹਿਬ ਜੀ ਦੇ ਸਰੂਪ ਨੂੰ ਵੇਖ ਕੇ ਵੀ ਮੋਹਿਤ ਹੁੰਦੀਆਂ ਸਨ ਪਤਨੀਆਂ, ਪਰ ਮਹਾਰਾਜ ਸਾਹਿਬ ਜੀ ਨੇ ਉਹਨਾਂ ਨੂੰ ਗਾਛੋ ਪੁੱਤਰੀ ਰਾਜਕੁਮਾਰ ਦਾ ਕਾਮ ਦੀ ਤਪਤ ਮੀਟ ਕਰਕੇ ਸ਼ਾਂਤੀ ਬਖਸ਼ੀ। ਇਹ ਵਿਅਕਤੀ ਦੀ ਵਿਸ਼ੇਸ਼ਤਾ ਸੀ ਸਤਿਗੁਰਾਂ ਦੀ ਸੀ। ਵਿਅਕਤੀ ਨਾਲ ਸਰੀਰ ਦਾ ਸਤਿਗੁਰਾਂ ਦੇ ਸਰੀਰ ਵਿੱਚ ਅਵਤਾਰਾਂ ਦੇ ਦਾੜਾ ਸਾਰੀ ਉਮਰ ਨਹੀਂ ਆਇਆ, ਗੁਰੂ ਸਾਹਿਬ ਦੇ ਸੁੰਦਰ ਦਾੜਾ ਵੀ ਆਇਆ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਦੀ ਵਿਅਕਤੀ 'ਚ ਫਰਕ ਸੀ। ਮਹਾਰਾਜ ਕਰਕੇ ਸ਼ਾਂਤੀ ਪ੍ਰਾਪਤ ਹੋਈ, ਉਹਨਾਂ ਕਰਕੇ ਕਾਮ ਦੇ ਕਰਕੇ ਤਪਣਾ ਸੀ ਤਨ। ਇਹ ਸਤਿਗੁਰਾਂ ਦੀ ਵਿਅਕਤੀ 'ਚ ਫਰਕ ਸੀ। ਫਿਰ ਉਹਨਾਂ ਦਾੜੇ ਨਹੀਂ ਆਏ, ਖੋਰ ਦੀ ਖੁਦ ਦੀ ਦਾੜੀ ਨਾ ਆਵੇ ਲੰਕਾ ਦਾ ਚੋਰ ਕਹਿੰਦੇ ਹੈ। ਗੁਰੂ ਸਾਹਿਬ ਦੇ ਸੁੰਦਰ ਦਾੜਾ ਸੀ ਭਗਤਾਂ ਦੇ ਧਿਆਨ ਕਰਨ ਯੋਗ, ਇਹ ਵੀ ਗੁਰੂ ਸਾਹਿਬ ਦੀ ਵਿਸ਼ੇਸ਼ਤਾ ਸੀ। ਤੇ ਜਿਹੜੇ ਆ ਹਿੰਦੂ ਹੈ ਦਾੜੀ ਦਾੜੀਆਂ ਮਨਾਉਂਦੇ, ਕਹਿੰਦੇ ਅਵਤਾਰਾਂ ਦਾੜੀ ਅਸੀਂ ਵੀ ਸਾਨੂੰ ਅਵਤਾਰ ਹੀ ਬਣ ਜਾਣਗੇ। ਸੋ ਇਸ ਪ੍ਰਕਾਰ ਇਹ ਆਪਦੇ ਰੀਸਾਂ ਕਰਦੇ ਹੈ, ਰੀਸਾਂ ਨਹੀਂ ਕਰੀਆਂ ਜਾ ਸਕਦੀਆਂ। ਇਹ ਵਿਅਕਤੀ ਵਿੱਚ ਗੁਰੂ ਸਾਹਿਬ ਦੀ ਦੇਹ ਵਿੱਚ ਫਰਕ ਸੀ ਅਤੇ ਸ਼ਕਤੀ ਤੇ ਵਿਅਕਤੀ ਤੇ ਪ੍ਰਗਿਆ ਬੁੱਧੀ ਵਿੱਚ, ਬੁੱਧੀ ਚ ਸਭ ਸੰਗਤ ਜੀ ਰਾਮਚੰਦਰ ਜੀ ਨੇ ਚੌਂ ਦਿਨਾਂ ਵਿੱਚ ਵਸਿਸ਼ਟ ਪੁਰਾਣ ਪੜ੍ਹਿਆ ਸੀ, ਵਿੱਦਿਆ ਪ੍ਰਾਪਤ ਕੀਤੀ ਸੀ। ਸ਼ਾਸਤਰ ਵਿੱਦਿਆ ਅੱਠਾਂ ਦਿਨਾਂ ਵਿੱਚ ਆਪਣੇ ਵਸਿਸ਼ਟ ਮੁਨੀ ਨੇ ਵਿਸ਼ਵਾਮਿੱਤਰ ਦੇ ਪਾਸੋਂ ਵਰ ਪ੍ਰਾਪਤ ਕੀਤਾ ਸੀ ਸ਼ਾਸਤਰ ਵਿੱਦਿਆ ਦਾ। ਅਤੇ ਕ੍ਰਿਸ਼ਨ ਭਗਵਾਨ ਜੀ ਨੇ ਚੌਂ ਦਿਨਾਂ ਵਿੱਚ ਜਾ ਕੇ ਸੰਦੀਪਨ ਗੁਰੂ ਦੇ ਪਾਸੋਂ ਸ਼ਾਸਤਰ ਵਿੱਦਿਆ ਸਿੱਖੀ ਸੀ ਤੇ ਦੁਰਵਾਸਾ ਰਿਸ਼ੀ ਦੇ ਪਾਸੋਂ ਅੱਠ ਦਿਨਾਂ ਵਿੱਚ ਬ੍ਰਹਮ ਵਿੱਦਿਆ ਪੜ੍ਹੀ ਸੀ। ਇਹ ਹੈ ਉਹਨਾਂ ਦੀ ਬੁੱਧੀ 'ਚ ਫਰਕ। ਗੁਰੂ ਨਾਨਕ ਸਾਹਿਬ ਜੀ ਵੀ ਪੜ੍ਹਨ ਵਾਸਤੇ ਉਵੇਂ ਗਏ। ਜਦ ਪੜ੍ਹਦੇ ਪਹਿਲੇ ਦਿਨ ਤੇ ਸਾਨੂੰ ਭੇਜੇ ਕਰਕੇ ਜਾ ਕੇ ਜਿਹੜੇ ਨੂੰ ਪਹਾੜੇ ਪਹਾੜੇ ਪੜ੍ਹਾਏ ਉਹ ਪੜ੍ਹ ਲਏ। ਦੂਏ ਦਿਨ ਮਹਾਰਾਜ ਸਾਹਿਬ ਲਿਖਣੋਂ ਪੜ੍ਹਨੋਂ ਹਟ ਗਏ। ਪਾਧੇ ਦੇ ਕਹਿਣ ਤੋਂ ਮਹਾਰਾਜ ਕਿਹਾ ਤੁਸੀਂ ਕੀ ਵਿੱਦਿਆ ਪੜ੍ਹੀ ਹੋ, ਤੇ ਉਸ ਨੂੰ ਕੁਛ ਨਾ ਆਇਆ। ਜਦੋਂ ਫਿਰ ਗੁਰੂ ਸਾਹਿਬ ਜੀ ਨੇ ਸਾਰੀਆਂ ਵਿੱਦਿਆ ਦੇ ਕਰਤੇ ਵਾਲੇ ਹਨ ਜਿਹੜੇ ਉਹਨੂੰ ਪਾਧੇ ਨੂੰ ਮੰਨਣਾ ਕਿਹਾ, ਬਿਨਾਂ ਪੜ੍ਹਾਏ ਪੜ੍ਹੇ ਅਵਰ ਪੜ੍ਹਾਵਣ ਹਾਰ। ਇਹ ਕਹਿਣ ਕੋਈ ਕਰੋ ਮੈਂ ਸਾਲਾ ਬਾਬੇ ਕਰਨ ਨੂੰ ਕਿਹਾ।
ਐਵੇਂ ਮੁੱਲਾਂ ਕੋਲੇ ਛੱਡੇ ਤੇ ਮੁੱਲਾਂ ਨੂੰ ਜੰਗ ਕਰਦੀ ਕੋਤਮ ਪੇਸ਼ ਦੇ ਵਾਲੇ ਦੋਸਤ ਤੋਂ ਕਰਤਾਰ। ਇਹ ਸਤਿਗੁਰੂ ਦੀ ਪ੍ਰਗਿਆ ਬੁੱਧੀ ਸੀ ਵਿਦਿਆ ਵਾਸਤੇ, ਸਤਿਗੁਰਾਂ ਜੈਸਾ ਬੁੱਧੀ ਵਿੱਚ ਵੀ ਕੋਈ ਨਹੀਂ ਸੀ। ਪ੍ਰਗਿਆ ਤੇ ਕਰਤੱਵ, ਕਰਤੱਵ ਅਵਤਾਰਾਂ ਨੇ। ਰਾਮਚੰਦਰ ਜੀ ਦੀ ਕਥਾ ਦਾ ਪਤਾ ਹੀ ਹੈ ਤੁਹਾਨੂੰ ਵੀ ਰਾਮਚੰਦਰ ਜੀ ਨੇ ਸੀਤਾ ਛੁਡਾ ਕੇ ਲਿਆਂਦੀ, ਰਾਵਣ ਨੂੰ ਮਾਰਿਆ, ਵਿਭੀਸ਼ਣ ਨੂੰ ਰਾਜ ਦਿੱਤਾ, ਫਿਰ ਆਪਣੇ ਪੁੱਤਰਾਂ ਨਾਲ ਜੰਗ ਕਰਕੇ ਜਦੋਂ ਸਾਰੇ ਉਹਨਾਂ ਨੂੰ ਮੂਰਛਾ ਕਰਤੇ, ਸੀਤਾ ਨਾਲ ਦੇ ਸਤ ਨਾਲ ਜਿਉਂਦੇ ਕੀਤੇ, ਫਿਰ ਪੁੱਤਰਾਂ ਨੂੰ ਰਾਜ ਦਿੱਤਾ ਰਾਮਚੰਦਰ ਜੀ ਨੇ। ਇਹ ਉਹਨਾਂ ਨੇ ਕਰਤੱਵ ਆਪਣੀ ਸਾਰੀ ਜ਼ਿੰਦਗੀ ਵਿੱਚ ਕੀਤਾ। ਗੁਰੂ ਮਹਾਰਾਜ ਸਾਹਿਬ ਜੀ ਨੇ ਜਿਹੜਾ ਕਰਤੱਵ ਕੀਤਾ ਹੈ, ਸਤਿਗੁਰਾਂ ਨੇ ਆਪਣਾ ਕਰਤੱਵ ਮਹਾਰਾਜ ਜੀ ਨੇ ਭਗਤੀ ਮੁਖ ਬਖਸ਼ਣੀ, ਹਿਰਦੇ ਗਿਆਨ ਬਖਸ਼ਣਾ ਤੇ ਸਰੀਰ ਕਰਕੇ ਵਿਰਾਗ ਰੱਖਣਾ, ਬਰਤਨ ਵਿਰਾਗ ਮੁਖ ਭਗਤੀ ਤੇ ਹਿਰਦੇ ਗਿਆਨ ਤੇ ਨਿਸ਼ਚਾ ਦਿੱਤਾ। ਸਿੱਖੀ ਪੰਥ ਤੋਰਿਆ ਮਹਾਰਾਜ ਸਾਹਿਬ ਨੇ, ਪੁੱਤਰਾਂ ਦਾ ਮੋਹ ਨਹੀਂ ਕੀਤਾ ਸੱਚੇ ਪਾਤਸ਼ਾਹ ਨੇ, ਪਰਿਵਾਰ ਦੇ ਮੋਹ 'ਚ ਨਹੀਂ ਪਏ। ਇਸ ਪ੍ਰਕਾਰ ਸਾਲ ਸਾਹਿਬਜ਼ਾਦੇ ਬਣ ਕੇ ਦਸਾਂ ਪਾਤਸ਼ਾਹ ਨੂੰ ਵਾਰਨਾ ਕੀਤੀ ਆਪਣੇ ਮੁਲਕ ਦੀ ਰੱਖਿਆ ਕਰਨ ਵਾਸਤੇ। ਤਿੰਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੰਸਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਲੱਖ ਹਜ਼ਾਰ। ਇਹ ਆ ਗੁਰੂ ਸਾਹਿਬ ਜੀ ਦਾ ਕਰਤੱਵ, ਸਰਬੰਸ ਵਾਰ ਕੇ ਮੁਲਕ ਦੀ ਰੱਖਿਆ ਕਰਨੀ ਤੇ ਸਿੱਖੀ ਪੰਥ ਨੂੰ ਤੋਰਨਾ ਜਿਹੜਾ ਸਦਾ ਵਾਸਤੇ ਕਾਇਮ ਰਹੇ ਧਰਮ, ਇਹ ਸਤਿਗੁਰੂ ਨੇ ਕਰਤੱਵ ਕੀਤਾ। ਤੇ ਉਮਰ ਸੀ ਰਾਮਚੰਦਰ ਜੀ ਦੀ ਉਮਰ ਜਿਹੜੀ ਸੀ ਦਸ ਹਜ਼ਾਰ ਵਰੇ ਸਤਿਗੁਰੂ ਵਿੱਚ ਸੀ। ਰਾਮਚੰਦਰ ਜੀ ਆਪਣੀ ਉਮਰ ਤੋਂ ਦਸ ਹਜ਼ਾਰ ਵਰਾ ਜੋ ਕੁਝ ਕੀਤਾ ਉਹ ਤੁਹਾਨੂੰ ਪਤਾ, ਲੋਕਾਂ ਛਿਪਾਂ ਦੇ ਰਾਜ ਕਰਦੇ ਸਨ। ਸਮੂਹ ਨਾਮੇ ਬ੍ਰਾਹਮਣ ਜਿਹੜਾ ਸੀ ਉਹ ਤਪ ਕਰਦਾ ਸੀ ਖੂਹ ਲੱਗ ਕੇ ਇੱਕ ਬ੍ਰਾਹਮਣ ਦਾ ਪੁੱਤਰ ਗੁਜ਼ਰ ਗਿਆ। ਉਹ ਬ੍ਰਾਹਮਣ ਕਹਿਣ ਲੱਗਾ, ਹੇ ਰਾਮਚੰਦਰ, ਤੇਰਾ ਕਰਮ ਸੀ ਕਿ ਤੇਰੇ ਮੇਰੇ ਰਾਜ ਵਿੱਚ ਪੁੱਤਰ ਨਹੀਂ ਗੁਰੂ, ਮੇਰਾ ਪੁੱਤਰ ਗੁਜ਼ਰ ਗਿਆ। ਸੰਬੂਕ ਨਾਮੇ ਸੂਦਰ ਤਪ ਕਰਦਾ ਤੇ ਉਹ ਤਾਂ ਮੇਰਾ ਪੁੱਤਰ ਗੁਜ਼ਰਿਆ। ਰਾਮਚੰਦਰ ਜੀ ਬ੍ਰਾਹਮਣ ਨੂੰ ਖੁਸ਼ ਕਰਨ ਵਾਸਤੇ ਸੰਬੂਕ ਨਾਮੇ ਸੂਦਰ ਨੂੰ ਖੂਹ 'ਚ ਲਮਕਦੇ ਨੂੰ ਤਪ ਕਰਦੇ ਨੂੰ ਮਾਰਤਾ ਜਾ ਕੇ ਉਹਦਾ ਪੁੱਤਰ ਜਿਉਂਦਾ ਕੀਤਾ। ਇਸ ਪ੍ਰਕਾਰ ਇਹ ਕਰਤੱਵ ਕੀਤਾ ਰਾਮਚੰਦਰ ਜੀ ਨਾਲ ਦੇ ਰਾਜ ਤੇ ਵੀ ਸੂਦਰ ਨੂੰ ਮਾਰਿਆ ਤੇ ਬ੍ਰਾਹਮਣ ਦਾ ਪੁੱਤ ਜਿਉਂਦਾ ਕੀਤਾ। ਇਹ ਉਹਨਾਂ ਦਾ ਕਰਤੱਵ ਹੈ ਉਮਰ ਵਿੱਚ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਚਰਨ ਛਾ ਛਾ ਕੇ ਮਰਿਆਂ ਨੂੰ ਜਿਉਂਦੇ ਕੀਤਾ, ਚਾਹੇ ਕੋਈ ਵੀ ਸੀ, ਸਭਨਾਂ ਨੂੰ ਸੁਰਜੀਤ ਕੀਤਾ। ਦਸਵੇਂ ਵੀ, ਪੰਜਵੇਂ ਵੀ, ਨੌਵੇਂ ਵੀ, ਤੀਜੇ ਪਾਤਸ਼ਾਹ ਨੇ ਵੀ। ਇਹ ਗੁਰੂ ਮਹਾਰਾਜ ਸਾਹਿਬ ਦੀ ਉਮਰ ਦੇ ਵਿੱਚ ਉਹਨਾਂ ਦਸ ਹਜ਼ਾਰ ਵਰ੍ਹੇ ਦੀ ਉਮਰ ਤੇ ਇਹੋ ਜਿਹਾ ਰਾਜ ਕੀਤਾ ਅਤੇ ਬ੍ਰਾਹਮਣਾਂ ਦੇ ਆਖੇ ਲੱਗ ਕਰਕੇ ਬ੍ਰਾਹਮਣਾਂ ਦੇ ਹਮੇਸ਼ਾ ਦੇ ਪੂਜਨ ਲੱਗੇ ਰਹੇ। ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਬ੍ਰਾਹਮਣ ਗੁਰੂ ਜਗਤ ਕਾ ਭਗਤਨ ਕਾ ਗੁਰ ਹੈ, ਹਰ ਜੁਗ ਕੇ ਪਾਟੂਆ ਚਾਰੋਂ ਵੇਦੋਂ ਮਾਹਿ। ਗੁਰੂ ਸਾਹਿਬ ਸਾਰਿਆਂ ਵਰਨਾਂ ਨੂੰ ਸੁਤੰਤਰ ਕੀਤਾ ਹੈ।
ਇਹ ਜਾਲ ਤੋਂ, ਕਰਮ ਕਾਂਡ ਦੇ ਜਾਲ ਤੋਂ ਛੁਡਾ ਕੇ ਵਾਹਿਗੁਰੂ ਦੀ ਭਗਤੀ 'ਚ ਲਾਇਆ ਹੈ। ਉਹਨਾਂ ਦੀ ਉਮਰ ਹਜ਼ਾਰ ਵਰ੍ਹੇ ਦੀ ਉਮਰ ਸਤਿਯੁਗ ਵਿੱਚ, ਕਲ ਦੁਆਪਰ ਵਿੱਚ ਸੀ। ਗੁਰੂ ਸਾਹਿਬ ਦੀ ਸੱਤਰ ਸਾਲ ਦੀ ਉਮਰ ਵਿੱਚ ਸਤਿਗੁਰਾਂ ਨੇ ਜੋ ਜੋ ਕਰਤੱਵ ਕੀਤੇ ਕੋਈ ਲੁਕੇ ਛਿਪੇ ਨਹੀਂ। ਨਵਾਂ ਖੰਡਾਂ 'ਚ ਸੱਤਾਂ ਦੀਪਾਂ 'ਚ ਗੁਰੂ ਸਾਹਿਬ ਦਾ ਜਾਣਾ, ਇਹਨਾਂ ਕੋਈ ਅਵਤਾਰ ਤੇ ਪੈਗੰਬਰ ਨਹੀਂ ਵਿਚਰਿਆ ਜਿੰਨਾ ਗੁਰੂ ਸਾਹਿਬ ਨੇ ਸਾਰੀ ਦੁਨੀਆ 'ਚ ਵਿਚਰ ਕੇ ਨਾਮ ਦਾ ਉਪਦੇਸ਼ ਦਿੱਤਾ। ਬਾਬੇ ਤਾਰੇ ਚਾਰ ਤੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ। ਇਉਂ ਗੁਰੂ ਸਾਹਿਬ ਦੀ ਕਰਤੱਵ ਕਰਕੇ ਵੀ ਘੱਟ ਨਹੀਂ, ਉਮਰ ਕਰਕੇ ਵੀ ਜਿੰਨਾ ਬਹੁਤਾ ਕੰਮ ਕੀਤਾ ਇਹਨਾਂ ਕਿਸੇ ਅਵਤਾਰ ਨੇ ਨਹੀਂ ਕੀਤਾ। ਬੁੱਧੀ ਕਰਕੇ ਵੀ ਘੱਟ ਨਹੀਂ, ਜਿੰਨੇ ਗੁਰੂ ਸਾਹਿਬ ਦੀ ਬੁੱਧ ਸੀ ਇਹਨਾਂ ਕਿਸੇ ਅਵਤਾਰ ਦੀ ਨਹੀਂ ਸੀ। ਤੇ ਗੁਰੂ ਮਹਾਰਾਜ ਸਾਹਿਬ ਸ਼ਕਤੀ ਕਰਕੇ ਵੀ ਘੱਟ ਨਹੀਂ ਸੀ, ਵਿਅਕਤੀ ਕਰਕੇ ਸ਼ਾਂਤ ਬਖਸ਼ਦੇ ਸੀ, ਵਿਕਾਰ ਮੇਟਦੇ ਸੀ। ਇਹ ਗੁਰੂ ਸਾਹਿਬ ਜੀ ਨੇ ਸ਼ਕਤੀ ਤੇ ਵਿਅਕਤੀ ਤੇ ਉਮਰ ਤੇ ਕਰਤੱਵ, ਤੇ ਸ਼ਕਤੀ, ਵਿਅਕਤੀ ਤੇ ਪ੍ਰਗਿਆ, ਇਹ ਪੰਜ ਚੀਜ਼ਾਂ ਕਰਕੇ ਗੁਰੂ ਸਾਹਿਬ ਜੀ ਘੱਟ ਨਹੀਂ ਅਵਤਾਰ ਹਨ। ਜੇ ਅਵਤਾਰ ਹਨ ਤਾਂ ਪੂਰਨ ਹਨ। ਪੂਰਨ ਅਵਤਾਰ ਵੀ ਰਾਮ ਤੇ ਕ੍ਰਿਸ਼ਨ ਵਾਲੇ ਨਹੀਂ, ਉਹ ਮਹਾਰਾਜ ਰਾਮ ਕ੍ਰਿਸ਼ਨ ਵਾਲੇ ਦਾ ਅੰਤ ਸੋਲਾਂ ਕਲਾ ਸੰਪੂਰਨ ਫਲਿਆ, ਪਰ ਕਲਯੁਗ ਵਿੱਚ ਸੋਲਾਂ ਕਲਾ ਨੂੰ ਸਰਦਾ ਨਹੀਂ ਸੀ। ਅਨੰਤ ਕਲਾ ਹੋਏ ਠਾਕਰ ਚਲਿਆ। ਅਨੰਤ ਕਲਾ ਦੇ ਮਾਲਕ ਹੋ ਕੇ ਗੁਰੂ ਸਾਹਿਬ ਦੁਨੀਆ 'ਚ ਪ੍ਰਗਟ ਹੋਏ ਹੈ। ਇਸ ਕਰਕੇ ਗੁਰੂ ਸਾਹਿਬ ਦੇ ਤੁੱਲ ਕੋਈ ਨਹੀਂ। ਜੈਸਾ ਤੂੰ ਤੈਸਾ ਤੂੰ ਕਿਉ ਉਪਮਾ ਦੀਜੇ। ਗੁਰੂ ਸਾਹਿਬ ਦੀ ਅਵਤਾਰ ਹੈ, ਪਰ ਅਮਤਾ ਵਕਤੇ ਅਵਤਾਰਾ। ਦੁਨੀਆ ਦੇ ਕਲ ਕਾਪੀ ਰਾਜੇ ਕਸਾਈ ਧਰਮ ਪਰ ਉਦਰਿਆ, ਕੂੜ ਵਾਲ ਸੱਚ ਦਿਸੈ ਨਹੀਂ ਕਹਿ ਚਲਿਆ। ਇਹ ਕਲਯੁਗ ਦੇ ਘੋਰ ਭਿਆਨਕ ਹਨੇਰੇ ਨੂੰ ਮੇਟਣ ਵਾਸਤੇ ਗੁਰੂ ਸਾਹਿਬ ਦਾ ਅਵਤਾਰ ਹੋਇਆ ਹੈ। ਕਰਤੱਵ ਜੋ ਕੁ ਕੀਤਾ ਸਿੱਖਾਂ ਨੂੰ ਲੁਕਿਆ ਵੀ ਸਾਰੀ ਦੁਨੀਆ ਦੀ ਰੱਖਿਆ ਕਰਨ ਵਾਸਤੇ, ਗੁਰੂ ਮਹਾਰਾਜ ਸਾਹਿਬ ਗਰੀਬਾਂ ਦੀ ਰੱਖਿਆ ਕਰਨ ਵਾਸਤੇ ਅਵਤਾਰ ਧਾਰਨ ਕੀਤਾ ਹੈ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਅਵਤਾਰ ਹੈ ਤੇ ਪੂਰਨ ਹੈ। ਪ੍ਰਯੋਜਨ ਸਿੱਧੀ ਸਿੱਖੀ ਪੰਥ ਕਾਇਮ ਕੀਤਾ, ਸਤਸੰਗਤ ਕਾਇਮ ਕੀਤੀ ਹੈ, ਭਜਨ ਸਿਮਰਨ ਦੁਨੀਆ 'ਚ ਕਾਇਮ ਕੀਤਾ ਹੈ, ਇਹ ਪ੍ਰਯੋਜਨ ਦੀ ਸਿੱਧੀ ਕੀਤੀ ਹੈ। ਇਸੇ ਪ੍ਰਕਾਰ ਗੁਰੂ ਸਾਹਿਬ ਦਾ ਗੁਰੂ ਵੀ ਦੱਸਦਾ ਹੈ ਤੇ ਗੁਰੂ ਸਾਹਿਬ ਦਾ ਨਿਮਿਤ ਦੱਸਿਆ ਹੈ। ਕਾਰਨ ਕਲ ਕਾਪੀ ਰਾਜੇ ਕਸਾਈ, ਗੁਰੂ ਮਹਾਰਾਜ ਸਾਹਿਬ ਦਾ ਜਿਹੜਾ ਕਾਰਨ ਉਹ ਵੀ ਦੱਸਿਆ, ਨਿਮਿਤ ਵੀ ਦੱਸਿਆ ਹੈ। ਅੱਛਾ, ਗੁਰੂ ਸਾਹਿਬ ਦਾ ਗੁਰੂ ਵੀ ਅਕਾਲ ਪੁਰਖ ਦੱਸਿਆ ਹੈ। ਤਿੰਨ ਪ੍ਰਸ਼ਨ ਤੇ ਪੰਜਵਾਂ ਚੌਥਾ ਸੀਗਾ ਇਹ ਕਿ ਅਰਥ ਕਿਹੜੀ ਪਾਤਸ਼ਾਹੀ ਸੁਣਾਏ, ਦਸਵੇਂ ਪਾਤਸ਼ਾਹ ਨੂੰ ਸੁਣਾਏ। ਪੰਜਵਾਂ ਸੀ ਜਲਸਾ ਉਹ ਕਿੱਥੇ ਉਚਾਰਿਆ, ਇਹ ਵੀ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ। ਛੇਵਾਂ ਪ੍ਰਸ਼ਨ ਬਾਣੀ ਵੇਦਾਂ ਅਨੁਸਾਰ ਹੈ ਕਿ ਵਿਰੁੱਧ ਹੈ ਬਾਣੀ? ਜੇ ਵੇਦਾਂ ਅਨੁਸਾਰ ਕਹੀਏ ਤਾਂ ਬਾਣੀ ਮਹਾਰਾਜ ਸਾਹਿਬ ਦੀ ਨਾ ਵੇਦਾਂ ਦੇ ਅਨੁਸਾਰ ਹੈ ਨਾ ਵਿਰੁੱਧ ਹੈ।
ਜਿੱਥੇ ਸੱਚਾ ਸਿਧਾਂਤ ਹੈ ਉਹ ਵੇਦ ਦਾ ਵੀ ਗ੍ਰਹਿਣ ਕੀਤਾ, ਜਿੱਥੇ ਸੱਚ ਦਾ ਕਥਨ ਨਹੀਂ ਉੱਥੇ ਉਹ ਉਹਨੂੰ ਵੀ ਤਿਆਗਿਆ ਮਹਾਰਾਜ ਜੀ। ਬਾਣੀ ਨਾ ਵੇਦਾਂ ਦੇ ਅਨੁਸਾਰ ਹੈ ਨਾ ਵਿਰੁੱਧ ਹੈ, ਬਾਣੀ ਸੁਤੰਤਰ ਹੈ। ਇਹਦੇ ਤੇ ਤੀਜੇ ਪਾਤਸ਼ਾਹ ਨੂੰ ਸਿੱਖਾਂ ਨੂੰ ਪੁੱਛਿਆ ਸੀ ਜਦੋਂ ਕਿ ਮਹਾਰਾਜ ਬਾਣੀ ਜਿਹੜੀ ਹੈ ਵੇਦ ਦੇ ਹੁੰਦਿਆਂ ਬਾਣੀ ਦੀ ਕੀ ਲੋੜ ਸੀ? ਮਹਾਰਾਜ ਸਾਹਿਬ ਉੱਤਰ ਦਿੱਤੇ ਹੈ, ਜੈਸੇ ਧਰਤੀ ਉੱਪਰ ਮੇਘਲਾ ਵਰਸਦਾ ਹੈ ਕਿਆ ਧਰਤੀ ਮੱਧੇ ਪਾਣੀ ਨਹੀਂ, ਜੈਸੇ ਧਰਤੀ ਮੱਧੇ ਪਾਣੀ ਪ੍ਰਗਾਸਿਆ ਬਿਨ ਪੱਗਾ ਫਲ ਬਰਸਤ ਫਿਰਾਹੀ। ਇਸ ਪ੍ਰਕਾਰ ਬਾਣੀ ਸਾਹਿਬ ਸਿੰਘ ਜੀ ਬੱਦਲ ਦੀ ਵਰਖਾ ਵੀ ਲੈਣੀ ਹੈ। ਬੱਦਲ ਦੀ ਫੇਰ ਵੀ ਲੋੜ ਆ, ਭਾਵੇਂ ਖੂਹਾਂ 'ਚ ਪਾਣੀ ਹੁੰਦਾ, ਵੇਦ ਦਾ ਪਾਣੀ ਖੂਹ ਦੀ ਨਹੀਂ ਸੀ। ਜਿਹੜਾ ਉਪਦੇਸ਼ ਸੀ ਕਿਸੇ ਵਰਨ ਨੂੰ ਅਧਿਕਾਰ ਸੀ, ਕਿਸੇ ਨੂੰ ਨਹੀਂ ਅਧਿਕਾਰ ਸੀ। ਖੱਤਰੀ ਸੁਣ ਸਕਦਾ ਸੀ, ਬ੍ਰਾਹਮਣ ਉਪਦੇਸ਼ ਦੇ ਸਕਦਾ ਸੀ, ਵੈਸ ਸੁਣ ਨਹੀਂ ਸਕਦਾ, ਸ਼ੂਦਰ ਕਮਾ ਨਹੀਂ ਸਕਦਾ, ਚਾਹੇ ਵਰਨਾਂ ਨੂੰ ਇਸਤਰੀਆਂ ਨੂੰ ਅਧਿਕਾਰ ਨਹੀਂ ਸੀ। ਬੱਦਲ ਦੀ ਵਰਖਾ ਵੀ ਨਹੀਂ, ਸਭ ਨੂੰ ਅਧਿਕਾਰ ਬਾਣੀ ਦਾ ਗੁਰੂ ਸਾਹਿਬ ਨੇ ਕੀਤਾ ਹੈ। ਇਸ ਕਰਕੇ ਬਾਣੀ ਸੁਤੰਤਰ ਹੈ ਮਹਾਰਾਜ ਸਾਹਿਬ। ਇਹ ਬਿਨਾਂ ਪੈਰਾਂ ਤੋਂ ਪਾਣੀ ਤੇ ਬਰਸਨ ਫਰਾਈ ਵਰਖਾ ਕਰਦੀ ਫਿਰਦੀ ਹੈ। ਸਾਰਿਆਂ ਦੇਸ਼ਾਂ ਤੇ ਸਾਰੀਆਂ ਬੋਲੀਆਂ ਦੀ ਬਾਣੀ ਦਾ ਉਪਦੇਸ਼ ਹੈ। ਇਸੇ ਪ੍ਰਕਾਰ ਜਿਹੜਾ ਹੈ ਬਾਣੀ ਦਾ ਮਤ ਅਦਵੈਤ ਤੱਕ ਦ્વੈਤ ਹੈ, ਅਦਵੈਤ ਮਤ ਹੈ ਬਾਣੀ ਦੇ ਅੰਦਰ, ਦ્વੈਤਵਾਦ ਨਹੀਂ ਹੈ। ਇਸ ਪ੍ਰਕਾਰ ਸਾਹਿਬ ਸਿੰਘ ਜੀ ਸੱਤ ਪ੍ਰਸ਼ਨ ਉੱਤਰ ਹਨ ਜਿਨ੍ਹਾਂ ਦੇ ਬਾਕੀ ਕੋਈ ਰਹਿ ਗਿਆ ਤਾਂ ਫਿਰ ਕੋਈ ਸਾਰੇ ਪ੍ਰਸ਼ਨ ਉੱਤਰ।